ਗਿਆ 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 ਗਿਆ।
ਘਰ ਵਾਲੇ ਬਾਹਰ ਹੀ ਆ, ਘਰ ਨਹੀਂ ਕੋਈ ਬੰਦੇ। ਹਾਂ।
ਕੁਦਰਤ ਦਾ ਕ੍ਰੋਧ ਸ਼ਾਂਤ ਨਹੀਂ ਹੋ ਰਿਹਾ ਹੈ। ਪਹਾੜਾਂ ਤੋਂ ਲੈ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਹਰ ਪਾਸੇ ਹਾਹਾਕਾਰ ਮਚੀ ਹੋਈ ਹੈ, ਕਿਉਂਕਿ ਮੀਂਹ ਨੇ ਜਿਸ ਤਰੀਕੇ ਦੇ ਨਾਲ ਤਬਾਹੀ ਮਚਾਈ ਹੋਈ ਹੈ, ਹਰ ਪਾਸੇ ਡਰਾ ਦੇਣ ਵਾਲੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਕਿਤੇ ਹਿਮਾਚਲ ਦੇ ਵਿੱਚ ਲੈਂਡਸਲਾਈਡ ਹੋ ਰਹੀ ਹੈ, ਕਿਤੇ ਜਿਹੜੇ ਹੜ੍ਹ ਆ ਰਹੇ ਨੇ, ਉੱਥੇ ਹੀ Punjab ਦੇ ਵਿੱਚ ਵੀ ਕਈ ਜਿਹੜੇ ਪਿੰਡ ਨੇ ਇਸ ਵੇਲੇ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਸਿੱਧਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ pathankot ਦੀਆਂ, ਜਿੱਥੇ pathankot ਦੇ ਵਿੱਚ ਇਸ ਵੇਲੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਚੱਕੀ ਦਰਿਆ ਹੈ ਉਹ ਉਫਾਨ ਤੇ ਆ ਚੁੱਕਾ ਹੈ। ਜਿੱਥੇ ਬੀਤੇ ਦਿਨ ਇੱਕ ਪੁਲ ਢਹਿ ਢੇਰੀ ਹੋਇਆ ਸੀ, ਉੱਥੇ ਹੀ ਇੱਕ ਆਲੀਸ਼ਾਨ ਕੋਠੀ ਵੀ ਵੇਖਦੇ ਹੀ ਵੇਖਦੇ ਪਾਣੀ ਦੇ ਵਿੱਚ ਰੁੜ ਜਾਂਦੀ ਹੈ। ਇਹ ਤਸਵੀਰਾਂ ਜ਼ਰਾ ਗੌਰ ਦੇ ਨਾਲ ਦੇਖੋ, pathankot ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੋ ਮੰਜ਼ਲਾ ਇੱਕ ਘਰ ਹੈ ਜਿਸ ਨੂੰ ਬੜੇ ਹੀ ਮਿਹਨਤ ਦੇ ਨਾਲ ਇਸ ਪਰਿਵਾਰ ਨੇ ਖੜਾ ਕੀਤਾ ਹੋਏਗਾ, ਪਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਇਹ ਘਰ ਢਹਿ ਢੇਰੀ ਹੋ ਜਾਂਦਾ ਹੈ, ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਤਾਸ਼ ਦੇ ਪੱਤਿਆਂ ਵਾਂਗ ਕਿਸ ਤਰੀਕੇ ਦੇ ਨਾਲ ਘਰ ਡਿੱਗ ਰਿਹਾ ਹੈ ਕੁਝ ਹੀ ਸਕਿੰਟਾਂ ਦੇ ਵਿੱਚ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਤਾਂ ਖੌਫਨਾਕ ਮੰਜ਼ਰ ਜਿਹੜਾ ਹੈ ਕੈਮਰੇ ਦੇ ਵਿੱਚ ਕੈਦ ਹੋਇਆ ਹੈ। pathankot ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜੋ ਜਾਣਕਾਰੀ ਹੈ ਕਿ ਖੱਡ ਦੇ ਕੰਢੇ ਹੀ ਇਹ ਜਿਹੜਾ ਘਰ ਬਣਿਆ ਹੋਇਆ ਸੀ ਤੇ ਜਦੋਂ ਪਾਣੀ ਦਾ ਪੱਧਰ ਵੱਧਦਾ ਹੈ ਤੇ ਉਸ ਤੋਂ ਬਾਅਦ ਇਹ ਘਰ ਜਿਹੜਾ ਹੈ ਪਹਿਲਾਂ ਇਸ ਦੇ ਵਿੱਚ ਦਰਾਰਾਂ ਆਉਂਦੀਆਂ ਨੇ ਤੇ ਲੋਕ ਜੋ ਵੀਡੀਓ ਬਣਾ ਰਹੇ ਸੀ ਉਹ ਹੀ ਕਹਿ ਰਹੇ ਸੀ ਕਿ ਡਿੱਗ ਚੱਲਾ, ਡਿੱਗ ਚੱਲਾ, ਯਾਨੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਘਰ ਜਿਸ ਤਰੀਕੇ ਦੇ ਨਾਲ ਇਹ ਘਰ ਡਗਮਗਾਉਣ ਲੱਗ ਪਿਆ, ਲੋਕਾਂ ਨੇ ਅੰਦਾਜ਼ਾ ਪਹਿਲੇ ਹੀ ਲਗਾ ਲਿਆ ਸੀ ਕਿ ਕੁਝ ਹੀ ਸਕਿੰਟਾਂ ਦੇ ਵਿੱਚ ਇਸ ਤਰੀਕੇ ਦਾ ਇਹ ਹਾਦਸਾ ਵਾਪਰ ਜਾਏਗਾ। ਪਰ ਗਨੀਮਤ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਘਰ ਦੇ ਵਿੱਚ ਉਸ ਵੇਲੇ ਕੋਈ ਵਿਅਕਤੀ ਨਹੀਂ ਸੀ। ਜੇਕਰ ਘਰ ਦੇ ਵਿੱਚ ਕੋਈ ਵਿਅਕਤੀ ਹੁੰਦਾ ਤਾਂ ਵੱਡਾ ਨੁਕਸਾਨ ਹੋ ਜਾਣਾ ਸੀਗਾ। ਤਾਂ ਕਿਸ ਤਰੀਕੇ ਦੇ ਨਾਲ ਘਰ ਢਹਿ ਢੇਰੀ ਹੋਇਆ, ਪਹਿਲਾਂ ਇਹ ਤਸਵੀਰਾਂ ਗੌਰ ਦੇ ਨਾਲ ਵੇਖੋ।
ਰੇਡ ਪੈ ਗਈ ਆ।
ਉਹ ਜਾ ਉਹ
ਇਹ ਗਿਆ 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 ਗਿਆ।
ਇਹ ਗਿਆ, ਉਹ ਪਿੱਛੋਂ ਵੀ ਰੇਡ ਪੈ ਗਈ। ਉਹ ਉਹ ਗਮਲਾ ਨਹੀਂ ਹੈਗਾ, ਉਹ ਗਮਲਾ ਇਹ ਪਹਿਲਾਂ
ਲਿਫ ਗਿਆ ਪੂਰਾ, ਪੂਰਾ ਲਿਫ ਗਿਆ।
ਇਹ ਗਿਆ ਗਿਆ, ਉਹ ਦੇਖੋ, ਇਹ
ਇਹ ਗਿਆ ਗਿਆ ਗਿਆ।
ਗਿਆ ਗਿਆ, ਇਹ ਗਿਆ ਗਿਆ ਗਿਆ, ਇਹ ਗਿਆ ਗਿਆ,
ਇਹ ਗਿਆ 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 ਗਿਆ
ਗਿਆ। ਘਰ ਦਿਖਣਾ ਏ, ਘਰ ਵਾਲੇ ਬਾਹਰ ਹੀ ਆ, ਘਰ ਨਹੀਂ ਕੋਈ ਬੰਦੇ। ਹਾਂ, ਘਰ ਵਾਲੇ ਕਿੱਥੇ ਆ?
ਸਾਰਾ ਹੋ ਗਿਆ।
ਪਿੰਡ ਕੋਠੇ ਮਵਾਲ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਦੋ ਮੰਜ਼ਲਾ ਇੱਕ ਘਰ ਢਹਿ ਢੇਰੀ ਹੋਇਆ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ Punjab ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪਏਗਾ। ਹਾਲਾਂਕਿ ਬੀਤੇ ਤਿੰਨ ਦਿਨ ਤਿੰਨ ਦਿਨ ਜਿਹੜੇ ਸੀ ਉੱਥੇ ਗਰਮੀ ਪੈਂਦੀ ਰਹੀ, ਪਰ ਬਾਅਦ ਦੇ ਵਿੱਚ ਕੱਲ ਤੋਂ ਹੀ ਮੌਸਮ ਦਾ ਜਿਹੜਾ ਮਿਜਾਜ਼ ਜਿਹੜਾ ਬਦਲਿਆ। Punjab ਦੇ ਵਿੱਚ ਲਗਾਤਾਰ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ। pathankot ਦੇ ਵਿੱਚ ਵੀ ਮੀਂਹ ਪੈ ਰਿਹਾ ਹੈ। ਜਿਹੜਾ pathankot ਹੈ, ਇੱਥੇ ਸਭ ਤੋਂ ਵੱਡੀ ਮਾਰ ਜਿਹੜੀ ਹੈ ਦੇਖਣੀ ਪੈ ਰਹੀ ਹੈ, ਕਿਉਂਕਿ ਪਹਾੜਾਂ ਤੋਂ ਵੀ ਜਿਹੜਾ ਹੈ ਪਾਣੀ ਆ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਚੱਕੀ ਦਰਿਆ ਜੋ ਪਹਿਲਾਂ ਬਰਸਾਤੀ ਨਾਲਾ ਹੈ, ਇਸਨੇ ਹੁਣ ਦਰਿਆ ਦਾ ਰੂਪ ਧਾਰਨ ਕਰ ਲਿਆ ਹੋਇਆ ਹੈ ਤੇ ਜੋ ਆਲੇ ਦੁਆਲੇ ਦੇ ਲੋਕ ਘਰਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜੋ ਜਾਣਕਾਰੀ ਹੈ ਕਿ pathankot ਦੇ ਵਾਰਡ ਨੰਬਰ ਬਾਰਾਂ ਦੇ ਵਿੱਚ ਜੋ ਲੋਕ ਰਹੇ ਸੀ, ਉਹਨਾਂ ਦੇ ਘਰ ਜਿਹੜੇ ਨੇ ਫਿਲਹਾਲ ਖਾਲੀ ਕਰਵਾਏ ਜਾ ਰਹੇ ਨੇ, ਕਿਉਂਕਿ ਪ੍ਰਸ਼ਾਸਨ ਸਾਵਧਾਨੀ ਵਰਤ ਰਿਹਾ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਜਾਏ, ਕਿਉਂਕਿ ਖਤਰਾ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਇਸ ਤੋਂ ਇਲਾਵਾ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਜੋਂ ਜੋ ਸਕੂਲ ਕਾਲਜ ਹੈ, ਉੱਥੇ ਵੀ ਛੁੱਟੀ ਫਿਲਹਾਲ ਅੱਜ ਦੇ ਦਿਨ ਦੇ ਲਈ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਪ੍ਰੈਸ ਨੋਟ ਜਿਹੜਾ ਉਹ ਵੀ ਜਾਰੀ ਕੀਤਾ ਗਿਆ ਤੇ ਇਹ ਆਦੇਸ਼ ਦਿੱਤਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਲਗਾਤਾਰ pathankot ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਹੈ ਤੇ ਇਹਤਿਆਤ ਵਜੋਂ ਜੋ ਸਕੂਲ ਨੇ, ਜੋ ਕਾਲਜ ਨੇ, ਉਸ ਨਾਲ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਕਿਹਾ ਗਿਆ ਕਿ ਜੇਕਰ ਕਿਸੇ ਬੱਚਿਆਂ ਦੇ ਪੇਪਰ ਨੇ ਜਾਂ ਫਿਰ ਕੋਈ ਜ਼ਰੂਰੀ ਸਕੂਲ ਦੇ ਵਿੱਚ ਕੰਮ ਹੈ, ਉਹਨਾਂ ਨੂੰ ਹਾਲੇ ਫਿਲਹਾਲ ਬੰਦ ਨਹੀਂ ਕੀਤਾ ਗਿਆ, ਪੇਪਰ ਦੇਣ ਦੇ ਲਈ ਜਾਇਆ ਜਾਏਗਾ। ਜੇਕਰ ਕਿਸੇ ਦੇ ਪ੍ਰੈਕਟੀਕਲ ਨੇ ਤਾਂ ਉਹ ਬੱਚੇ ਜਾਣਗੇ ਸਕੂਲ, ਪਰ ਉਹਨਾਂ ਤੋਂ ਇਲਾਵਾ ਸਾਰੇ ਗੈਰ ਜ਼ਰੂਰੀ ਸੰਸਥਾਵਾਂ ਜਿਹੜੀਆਂ ਨੇ, ਸਕੂਲ ਜਿਹੜੇ ਨੇ, ਉਹਨਾਂ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਿਸ ਤਰੀਕੇ ਦੇ ਨਾਲ pathankot ਦੇ ਵਿੱਚ ਇੱਕ ਪੁਰਾਣਾ ਪੁਲ ਢਹਿ ਢੇਰੀ ਹੋਇਆ ਸੀ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਬੀਤੇ ਦਿਨ ਇਹ ਹਾਦਸਾ ਵਾਪਰਦਾ ਹੈ, ਜਿੱਥੇ ਲਗਾਤਾਰ ਜੋ ਚੱਕੀ ਦਰਿਆ ਸੀ ਉਸ ਦੇ ਵਿੱਚ ਉਫਾਨ ਆਇਆ ਹੋਇਆ ਸੀ ਤੇ ਇਸੇ ਕਰਕੇ ਜੋ ਪੁਰਾਣਾ ਪੁਲ ਸੀ ਉਹ ਦੇਖਦੇ ਹੀ ਦੇਖਦੇ ਢਹਿ ਢੇਰੀ ਹੋ ਜਾਂਦਾ ਹੈ। ਹਾਲਾਂਕਿ ਆਵਾਜਾਈ ਜਿਹੜੀ ਸੀ ਉਹ ਪਹਿਲਾਂ ਹੀ ਬੰਦ ਕਰ ਦਿੱਤੀ ਗਈ ਸੀ, ਕਿਉਂਕਿ ਇਹ ਪੁਰਾਣਾ ਪੁਲ ਸੀ ਤੇ ਖਤਰਾ ਲਗਾਤਾਰ ਪ੍ਰਸ਼ਾਸਨ ਨੂੰ ਲੱਗ ਰਿਹਾ ਸੀ ਕਿ ਇੱਥੇ ਮੰਡਰਾ ਰਿਹਾ, ਕੋਈ ਹਾਦਸਾ ਨਾ ਵਾਪਰ ਜੇ। ਇਸੇ ਦੇ ਲਈ ਇਹਤਿਆਤ ਵਜੋਂ ਪਹਿਲਾਂ ਹੀ ਇਸ ਪੁਲ ਨੂੰ, ਜੋ ਇਸ ਤੇ ਆਵਾਜਾਈ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਸੀ। ਪਰ ਕਿਸ ਤਰੀਕੇ ਦੇ ਨਾਲ ਇਹ ਪੁਲ ਢਹਿ ਢੇਰੀ ਹੁੰਦਾ ਹੈ, ਨੀਚੇ ਚੱਕੀ ਦਰਿਆ ਦੇ ਵਿੱਚ ਜੋ ਪਾਣੀ ਦੀਆਂ ਛੱਲਾਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਰੁਦਰ ਰੂਪ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਇਸ ਤਰੀਕੇ ਦੇ ਨਾਲ ਲੱਗ ਰਿਹਾ ਕਿ ਜੋ ਇਸ ਦੇ ਅੱਗੇ ਆਏਗਾ ਉਸ ਨੂੰ ਬਹਾ ਕੇ ਆਪਣੇ ਨਾਲ, ਰੋੜ ਕੇ ਆਪਣੇ ਨਾਲ ਅੱਗੇ ਲੈ ਜਾਏਗਾ। ਤਾਂ pathankot ਦੇ ਵਿੱਚ ਇਸ ਤਰੀਕੇ ਦੇ ਨਾਲ ਜੋ ਹਾਲਾਤ ਨੇ ਫਿਲਹਾਲ ਬਣੇ ਹੋਏ ਨੇ, ਜਿਸ ਤਰੀਕੇ ਦੇ ਨਾਲ ਮੈਦਾਨੀ ਇਲਾਕੇ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਪਹਾੜਾਂ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ ਤੇ ਖਤਰਾ ਜਿਹੜਾ ਹੈ ਉਹ ਵੱਧਦਾ ਹੀ ਜਾ ਰਿਹਾ ਹੈ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਭਾਈ ਆਹ ਜਿਹੜਾ ਫਲੱਡ ਜਿਹੜਾ ਪਿਆ, ਪਹਿਲਾਂ ਫਲੱਡ ਨਾਲੋਂ ਵੀ ਜ਼ਿਆਦਾ ਫਲੱਡ ਪੈ ਰਿਹਾ। ਇੱਥੇ ਰਾਹ ਦੇ ਵਿੱਚ ਪੁਲੀ ਟੁੱਟੀ ਪਈ ਸੀਗੀ। ਪੀਡਬਲਯੂ ਨੂੰ ਕਹਿਣ ਦੇ ਬਾਵਜੂਦ ਵੀ, ਮੰਤਰੀਆਂ ਦੇ ਆਉਣ ਜਾਣ ਦੇ ਬਾਵਜੂਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਤਾਂ ਕਿ ਹੁਣ ਸਾਡੇ ਆਮ ਲੋਕਾਂ ਨੂੰ ਇਸ ਬਾਰੇ ਭਾਰੀ ਨੁਕਸਾਨ ਹੋ ਰਿਹਾ। ਜਿਹੜੀ ਆਵਾਜਾਈ ਉਹ ਵੀ ਬੰਦ ਹੋ ਗਈ ਹੈ। ਉਹਦੇ ਬਾਅਦ ਆਪਣਾ ਜੋ ਵੀ ਖਾଦ୍य ਸਮੱਗਰੀ ਦਾ ਸਮਾਨ ਦਾ ਢੋਆ ਢੁਆਈ ਹੈ, ਉਹ ਵੀ ਇੱਕ ਪਾਸੇ ਮਤਲਬ ਰੁਕ ਗਈ ਹੈ। ਤੇ ਮਤਲਬ ਇਹ ਜਿਹੜੇ ਮਤਲਬ ਦ੍ਰਿਸ਼ ਜਿਹੜੇ ਦਿਖਾਈ ਦੇ ਰਹੇ ਨੇ, ਇਹ ਬਹੁਤ ਭਿਆਨਕ ਨੇ। ਇਹਦੇ ਨਾਲ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਜਿਹੜਾ ਹੋ ਰਿਹਾ ਤੇ ਇਹਦੀ ਜਿਹੜੀ ਉਹ ਭਰਪਾਈ ਸਰਕਾਰ ਨੂੰ ਕਰਨੀ ਚਾਹੀਦੀ ਤਾਂ ਕਿ ਕਿਸਾਨਾਂ ਨੂੰ ਥੋੜੀ ਰਾਹਤ ਮਿਲ ਸਕੇ। ਤੇ ਇਸ ਵਰਖਾ ਦੇ ਨਾਲ ਨਾਲ ਕੁਝ ਮਕਾਨ ਵੀ ਢੱਠੇ ਨੇ, ਉਹ ਵੀ ਜਿਹੜੇ ਮਕਾਨਗ੍ਰਸਤ ਜਿਹੜੇ ਹੈਗੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਏ।